ਜਿਹੜੀਆਂ ਮੌਤਾਂ ਦੋ ਹੋ
ਮੇਰਾ ਨਾਮ ਅਵਤਾਰ ਸਿੰਘ ਹੈ ਭਾਜੀ।
ਹਾਂਜੀ, ਕੀ ਗੱਲ ਹੋਈ ਭਾਜੀ?
ਭਾਜੀ ਪਤਾ ਨਹੀਂ, ਮੈਂ ਤੇ ਆਪਣੀ ਡਿਊਟੀ ਤੇ ਸੀ, ਮੈਨੂੰ ਡਿਊਟੀ ਤੋਂ ਬੁਲਾਇਆ ਗਿਆ। ਮੈਂ ਕਾਰਪੈਂਟਰ ਦੀ ਜੋਬ ਕਰਦਾ। ਮੈਨੂੰ ਫੋਨ ਗਿਆ ਸੀ, ਮੈਂ ਫੋਨ ਤੋਂ ਕਹਿੰਦੇ ਵੀ ਤੁਹਾਡੇ ਇੱਥੇ ਐਕਸੀਡੈਂਟ ਹੋਇਆ ਵਾ ਫਾਦਰ ਸਾਹਿਬ ਦਾ, ਆ ਜਾਓ। ਮੈਂ ਆ ਕੇ ਆਇਆ ਸੀ, ਇੱਥੇ ਪੂਰੀ ਟੀਮ ਖੜੀ ਹੈ। ਮੈਂ ਮੇਰੇ ਫਾਦਰ ਸਾਹਿਬ ਦੀ ਸਫਾਇਰ ਪਏ ਆ।
ਸਰ, ਪਤਾ ਲੱਗਾ ਕਿ ਕਿਸ ਤਰ੍ਹਾਂ ਮਤਲਬ
ਨਹੀਂ ਸਰ, ਹਜੇ ਮੈਨੂੰ ਕੁਛ ਨਹੀਂ ਪਤਾ ਹੈਗਾ। ਮੇਰਾ ਵੇਰਕਾ ਪੱਤੀ ਕੱਲੂ ਵਾਲੀ
ਤੇ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ ਜੀ?
ਡਾਊਨ ਸਕੂਲ ਦੇ ਸਾਹਮਣੇ ਹੋਇਆ ਵਾ ਜੀ।
John school.
ਹਾਂਜੀ।
ਸਰ, ਕਿਹਦੀ ਗਲਤੀ ਉਹ ਉਹਨਾਂ ਦਾ ਵੱਲ ਕਿਹਾ ਜਾਏ ਕਿ ਕਿਹਦੀ ਗਲਤੀ?
ਭਾਜੀ ਭਾਜੀ ਇਹ ਮੈਂ ਤਾਂ ਤੁਹਾਨੂੰ ਦੱਸਿਆ, ਮੈਂ ਮੌਕੇ ਤੇ ਨਹੀਂ ਸੀ ਹੈਗਾ, ਮੈਂ ਤੇ ਆ ਰਿਹਾ ਸੀ।
ਸਰ, ਕਿੰਨੀ ਕੁ ਉਮਰ ਸੀ ਫਾਦਰ ਸਾਹਿਬ?
ਭਾਜੀ ਮੇਰੇ ਫਾਦਰ ਸਾਹਿਬ ਦੀ ਪਚਵੰਜਾ ਤੇ ਲੱਗ ਛਾਗੇ ਸੀ।
ਰਣਜੀਤ ਸਿੰਘ ਸਰ, ਮੇਰਾ ਪਿੰਡ ਭਿੱਖੀਵਿੰਡ ਸਰ। ਨੋਵਾ ਗੱਡੀ, ਮੈਂ ਸਾਹਮਣੇ ਮੌਕੇ ਦਾ ਗਵਾਹ, ਠੀਕ ਹੈ ਸਰ। ਇਹਨੇ ਮੌਕੇ ਦੇ ਬੰਦੇ ਨੂੰ ਇੱਕ ਨੂੰ ਬਚਾਉਂਦਿਆਂ ਬਚਾਉਂਦਿਆਂ ਆਪਦੀ ਕੋਸ਼ਿਸ਼ ਬਹੁਤ ਕੀਤੀ ਇਹਨੇ, ਬ੍ਰੇਕ ਬਹੁਤ ਲਾਈ, ਪਰ ਇਹ ਤੇ ਕੰਟਰੋਲ ਤੋਂ ਵੱਸ ਉਹ ਗੱਡੀ ਬਾਹਰ ਹੋ ਗਈ ਤੇ ਗੱਡੀ ਪਲਟੀਆਂ ਖਾਂਦੀ ਖਾਈ ਦੇ ਵਿੱਚ ਡਿੱਗ ਪਈ।
ਸਰ, ਕਿਹੜੀ ਗੱਡੀ ਸੀ, ਕਿੰਨੇ ਬੰਦਿਆਂ ਦੀ ਮੌਤ ਹੋਈ?
ਸਰ, ਸੱਤ ਬੰਦੇ, ਦੋ ਜਣਿਆਂ ਦੀ ਡੈਥ ਹੋ ਗਈ ਇਹਦੇ ਵਿੱਚੋਂ ਤੇ ਬਾਕੀ ਘਾਇਲ ਆ।
ਹਾਂਜੀ। ਹਾਂਜੀ। ਕਿਹੜੀ ਗੱਡੀ ਦੇ ਨਾਲ ਭਾਈ ਉਹ ਹੋਇਆ ਜੀ?
ਨਾ ਕੀ ਤੁਹਾਡੀ ਗੱਡੀ ਦਾ? ਐਕਸ ਯੂਵੀ ਸਰ।
ਕਿਹੜੀ ਜਗ੍ਹਾ ਤੇ ਸਰ ਹੋਇਆ ਐਕਸੀਡੈਂਟ?
ਇਹ ਸਰ ਧੂਣ ਸਕੂਲ ਦੇ ਸਾਹਮਣੇ ਵੇਰਕਾ ਬਾਈਪਾਸ ਤੇ।
ਸਰ, ਕਿਹਦੀ ਗਲਤੀ ਸੀ ਇਹ?
ਸਰ, ਇਹਦੀ ਕੋਈ ਗਲਤੀ ਨਹੀਂ।
ਕਿਹਦੀ ਗਲਤੀ ਨੇ?
ਉਹ ਗਲਤੀ ਜਿਹਦੀ ਡੈਥ ਹੋਈ ਉਹਦੀ ਗਲਤੀ, ਉਹ ਉਹਨੇ ਵੇਖਿਆ ਨਹੀਂ ਵੀ ਸੜਕ, ਜਿਹੜਾ ਸੜਕ ਕ੍ਰਾਸ ਕਰਨਾ ਉਹਨੇ ਵੇਖਿਆ ਹੀ।
ਉਹ ਕਿਹਦੇ ਤੇ ਹੈਗੇ ਸੀ ਜੀ?
ਉਹ ਪੈਦਲ।
ਉਹ ਪੈਦਲ ਹੈਗੇ ਸੀ?
ਹਾਂਜੀ
ਭਾਜੀ ਇੱਧਰ ਵੀ ਜਾਂਦਾ।
ਹਾਂਜੀ, ਗੱਡੀ ਤੁਸੀਂ ਚਲਾ ਰਹੇ ਸੀ?
ਗੱਡੀ ਮੈਂ ਚਲਾ ਰਿਹਾ ਸੀ, ਇਹ ਬੰਦਾ ਪਾਰ ਕਰ ਰਿਹਾ ਸੀ, ਉਹਨੂੰ ਬਚਾਉਂਦੇ ਬਚਾਉਂਦੇ ਭਾਜੀ ਮੇਰੇ ਕੋਲ ਗੱਡੀ ਕੰਟਰੋਲ ਨਹੀਂ ਹੋਈ।
ਗੱਡੀ ਸਰ ਤੇਜ਼ ਹੈਗੀ ਸੀ?
ਸਰ ਨੋਰਮਲ ਗੱਡੀ ਤੁਹਾਨੂੰ ਪਤਾ ਕਿੰਨੀ ਕੁ ਤੇਜ਼ ਹੋਣੀ ਭਾਈ, ਇੰਨੀ ਤਾਂ ਨੋਰਮਲ ਹੀ ਆ ਭਾਜੀ, ਇਹਦੀ ਵੈਸੇ ਗੱਡੀ ਵ- ਬਹੁਤ ਬੜੀ ਆ।
ਤੁਹਾਨੂੰ ਸਰ ਪੰਜਾਹ ਸੱਠ ਤੇ ਗੱਡੀ ਤੋਂ।
ਕਿਹੜੀ ਗੱਡੀ ਸੀ, ਕਿੰਨੇ ਬੰਦੇ ਸੀ ਜੀ?
ਐਕਸ ਯੂ ਵੀ ਭਾਜੀ ਗੱਡੀ, ਸੱਤ ਬੰਦੇ ਸੀ।
ਹਾਂਜੀ ਹਾਂਜੀ, ਤੁਸੀਂ ਸਰ ਕਿਹੜੀ ਜਗ੍ਹਾ ਤੋਂ ਆ ਰਹੇ ਤੇ ਕਿੱਥੇ ਜਾਣਾ ਸੀ?
ਅਸੀਂ ਭਾਜੀ ਵੈਸੇ ਡਿਸਟ੍ਰਿਕਟ ਕਾਂਗੜੇ ਤੋਂ ਆਏ ਆ ਤੇ ਪਿੰਡ ਮੇਰਾ ਦੇਵੀ ਦਾ ਪਿੰਡ ਚਵਿੰਡਾ ਦੇਵੀ ਆ।
ਹਾਂਜੀ। ਕਿੰਨੇ ਬੰਦੇ ਸਰ ਮੌਤ ਹੋਈ?
ਦੋ ਬੰਦੇ, ਇੱਕ ਮੇਰੀ ਮੰਮੀ ਦੀ ਹੋਈ ਆ, ਇੱਕ ਉਹ ਬੰਦੇ ਨੂੰ ਬਚਾਉਂਦੇ ਬਚਾਉਂਦੇ ਭਾਜੀ ਉਹਦੀ ਹੋਈ ਆ।
ਭੇਜਾਂਗਾ ਭੇਜਾਂ।
ਇਹ ਇੱਕ ਪਰਿਵਾਰ ਸੀ, ਇੱਧਰ ਆਪਣੇ ਹਿਮਾਚਲ ਸਾਈਡ ਨੂੰ ਜਾ ਰਹੇ ਸੀ ਤੇ ਅੱਗੋਂ ਇੱਕ ਆਪਣੇ ਵੇਰਕੇ ਦੇ ਹੀ ਹਲਵਾਈ ਹੈਗੇ ਆ ਜਸਵੰਤ ਸਿੰਘ, ਉਹ ਸੜਕ ਕ੍ਰਾਸ ਕਰ ਰਹੇ ਸੀ ਤੇ ਉਹਨਾਂ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ।
ਕਿੰਨੇ ਕੁ ਬੰਦੇ ਦੀ ਮੈਂ ਮੌਤ ਹੋਈ ਤੇ ਕਿੰਨੇ ਬੰਦੇ ਜ਼ਖਮੀ ਹੈ ਜੀ?
ਗੱਡੀ ਦੇ ਵਿੱਚ ਟੋਟਲ ਡਰਾਈਵਰ ਨੂੰ ਪਾ ਕੇ ਅੱਠ ਜਣੇ ਸਵਾਰ ਸੀ ਤੇ ਉਹ ਜਿਹੜੇ ਹਲਵਾਈ ਕ੍ਰਾਸ ਕਰ ਰਹੇ ਸੀ ਉਹਨਾਂ ਦੀ ਡੈਥ ਹੋ ਗਈ ਹੈ। ਗੱਡੀ ਦੇ ਵਿੱਚ ਜਿਹੜਾ ਡਰਾਈਵਰ ਸੀ ਉਹਦੀ ਮਦਰ ਦੀ ਡੈਥ ਹੋ ਗਈ ਹੈ। ਬਾਕੀ ਛੇ ਕੁ ਜਾਣੇ ਇੰਜਰਡ ਹੈਗੇ ਆ।
ਹੁਣ ਕਿਹਦੀ ਗਲਤੀ ਮੰਨਦੇ ਹੋ ਜੀ? ਗੱਡੀ ਤੇਜ਼ ਹੈਗੀ ਸੀ ਜਾਂ ਕਿਸ ਤਰ੍ਹਾਂ?
ਨਹੀਂ, ਵੇਖੋ, ਗਲਤੀ ਤੇ ਅਜੇ ਆਪਾਂ ਕੋਈ ਇਨਵੈਸਟੀਗੇਸ਼ਨ ਹੀ ਨਹੀਂ ਕੀਤੀ ਅਜੇ ਤੇ। ਵੇਖੋ, ਆ ਕੇ ਡੈੱਡ ਬੋਡੀਜ਼ ਨੂੰ ਸੰਭਾਲ ਰਹੇ ਹਾਂ, ਜੋ ਵੀ ਅੱਗੇ ਫਰਦਰ ਦੇਖਦੇ ਹਾਂ ਕਿਹਦੀ ਗਲਤੀ ਹੈ, ਕੀ ਹੈ।
ਠੀਕ। ਮੈਂ ਗੱਡੀ ਨੇ ਜਾਣਾ ਕਿਹੜੀ ਜਗ੍ਹਾ ਤੇ ਸੀ?
ਇਹਨਾਂ ਨੇ ਕਾਂਗੜੇ ਜਾਣਾ ਸੀ, ਹਿਮਾਚਲ। ਇਹ ਇੱਥੇ ਗਏ ਸੀ ਅੰਮ੍ਰਿਤਸਰ, ਕਹਿ ਰਹੇ ਅਸੀਂ ਭਗਤਾ ਵਾਲੇ ਗਏ ਸੀ, ਉੱਥੋਂ ਆ ਰਹੇ ਸੀ ਵਾਪਸ।
ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਮੈਮ, ਜਿਹੜੇ ਐਕਸੀਡੈਂਟ?
ਇਹ ਡੂਨ ਪਬਲਿਕ ਸਕੂਲ ਹੈ ਜੀ, ਇਹ ਬਾਈਪਾਸ ਆ, ਸਿੱਧਾ ਪਠਾਨਕੋਟ ਨੂੰ ਜਾ ਰਿਹਾ ਡੂਨ, ਅ, ਇਹਨੂੰ ਅਸੀਂ ਨੀਅਰ ਬਾਏ।